ਸੋ ਗੜੀ ਸਾਹਿਬ, ਮਹਾਂਪੁਰਸ਼ਾਂ ਦੇ ਵੱਲੋਂ ਏਅਰਪੋਰਟ ਦੀ ਮੰਗ ਕੀਤੀ ਜਾ ਰਹੀ ਹੈ ਕਿ Khuralgarh Sahib ਦੀ ਪਵਿੱਤਰ ਧਰਤੀ ਤੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਦੇ ਉੱਤੇ ਏਅਰਪੋਰਟ ਵੀ ਬਣੇ ਔਰ ਰੇਲਵੇ ਸਟੇਸ਼ਨ ਦੀ ਮੰਗ ਵੀ ਰੱਖੀ ਜਾ ਰਹੀ ਹੈ। ਇਸ ਸੰਬੰਧੀ ਕੀ ਕਹਿਣਾ ਚਾਹੋਗੇ?
ਇਹਦਾ ਅਸੀਂ ਇਸ ਮੰਗ ਦਾ ਸਮਰਥਨ ਕਰਦੇ ਹਾਂ। ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਰੇਲ ਗੱਡੀ, ਏਅਰਪੋਰਟ ਤੇ ਚੌੜੀਆਂ ਸੜਕਾਂ ਦੀ ਜਿਹੜੀ ਗੱਲ ਮੰਚ ਤੋਂ ਸੰਤਾਂ ਮਹਾਂਪੁਰਸ਼ਾਂ ਨੇ ਕੀਤੀ ਆ, ਇਹ ਅਸੀਂ ਪੰਜਾਬ ਸਰਕਾਰ ਦੇ ਧਿਆਨ 'ਚ ਵੀ ਲੈ ਕੇ ਆਵਾਂਗੇ ਔਰ ਇਹਦੇ ਲਈ ਜੱਦੋ-ਜਹਿਦ ਵੀ ਕਰਾਂਗੇ।
Khuralgarh Sahib ਦੀ ਪਵਿੱਤਰ ਧਰਤੀ ਹੈ ਜਿੱਥੇ ਗੁਰੂ ਸਾਹਿਬ ਜੀ ਇੱਥੇ ਕਾਫੀ ਲੰਮਾ ਸਮਾਂ ਰਹੇ ਆ, ਪਰ ਇੱਥੇ ਕਾਫੀ ਲਾਗੇ ਛਾਗੇ ਤੁਸੀਂ ਦੇਖੋ ਸ਼ਰਾਬ ਦੇ ਠੇਕੇ ਵੀ ਆ, ਜਿਸ ਨੂੰ ਪਿਛਲੇ ਸਮੇਂ ਵਿੱਚ ਬਹੁਜਨ ਸਮਾਜ ਪਾਰਟੀ ਵੱਲੋਂ ਵੀ ਮੁੱਦੇ ਚੁੱਕੇ ਗਏ। ਕੀ ਪੰਜਾਬ ਸਰਕਾਰ ਵੱਲੋਂ ਉਹਨਾਂ ਠੇਕਿਆਂ ਨੂੰ ਬੰਦ ਕਰਾਉਣ ਦੀ ਕੋਈ ਗੱਲਬਾਤ ਕੀਤੀ ਜਾ ਰਹੀ ਹੈ?
ਇਹ ਮਾਮਲਾ ਤੁਸੀਂ ਮੇਰੇ ਧਿਆਨ 'ਚ ਲਿਆਂਦਾ ਆ, ਇਹਨੂੰ ਵਿਚਾਰਾਂਗੇ।
ਜੀ ਸਾਹਿਬ, ਜਦੋਂ ਤੁਸੀਂ ਐਸਸੀ ਕਮਿਸ਼ਨ ਦੇ ਚੇਅਰਮੈਨ ਬਣੇ ਆ, ਖਾਸ ਤੌਰ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਆ, ਕਿਉਂਕਿ ਜਿਹੜੇ ਕੰਮ ਅੱਜ ਤੱਕ ਕਿਸੇ ਵੀ ਪਾਰਟੀ ਦੇ ਮੁੱਖ ਮੰਤਰੀ ਨੇ ਨਹੀਂ ਕੀਤੇ, ਉਹ ਤੁਹਾਡੇ ਚੇਅਰਮੈਨ ਦੀ ਕੁਰਸੀ ਤੇ ਬੈਠਣ ਤੋਂ ਬਾਅਦ ਜਿਹੜੇ ਹੋ ਰਹੇ ਆ। ਸੋ ਸਮਾਜ ਦਾ ਕਿਹੋ ਜਿਹਾ ਪਿਆਰ ਮਿਲਦਾ? ਕਿਉਂਕਿ ਸੋਸ਼ਲ ਮੀਡੀਆ ਤੇ ਲੋਕ ਦੇਖਦੇ ਆ ਕਿ ਇੱਕ ਉਮੀਦ ਜਾਗੀ ਆ ਕਿ ਸਮਾਜ ਦੀ ਅਗਵਾਈ ਕਰਨ ਵਾਲੇ ਵੀ ਲੀਡਰ ਹੁਣ ਆ ਚੁੱਕੇ ਆ।
ਇਹ ਸੰਗਤਾਂ ਦਾ, ਸਮਾਜ ਦਾ ਔਰ ਪੰਜਾਬੀਆਂ ਦਾ ਪਿਆਰ ਹੈ ਜੇਕਰ ਮਿਲ ਰਿਹਾ, ਇਹ ਉਹਨਾਂ ਦਾ ਆਸ਼ੀਰਵਾਦ ਹੈ। ਉਸ ਆਸ਼ੀਰਵਾਦ ਦੀ ਤਾਕਤ ਨਾਲ ਹੀ ਇਹ ਕੰਮ ਜਿਹੜੇ ਆ ਕੀਤੇ ਜਾ ਰਹੇ ਆ।
ਸਾਥੀਓ, ਐਸਸੀ ਕਮਿਸ਼ਨ ਚੇਅਰਮੈਨ ਸਰਦਾਰ ਜਸਵੀਰ ਸਿੰਘ ਗੜੀ ਜੀ ਆਏ ਆ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਗੜੀ ਸਾਹਿਬ ਪਹੁੰਚੇ ਹੋਏ ਆ, ਆਪਾਂ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਦੇ ਆ। ਸੋ ਐਸਸੀ ਕਮਿਸ਼ਨ ਦੇ ਚੇਅਰਮੈਨ ਸਰਦਾਰ ਜਸਵੀਰ ਸਿੰਘ ਗੜੀ ਪਹੁੰਚੇ ਆ, ਸੋ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਬਹੁਜਨ ਸਮਾਜ ਤੇ ਹੋ ਰਹੇ ਅੱਤਿਆਚਾਰਾਂ ਦੇ ਖਿਲਾਫ ਸਰਦਾਰ ਜਸਵੀਰ ਸਿੰਘ ਗੜੀ ਦਾ ਪੈਨ ਬਹੁਤ ਚੱਲਦਾ ਹੈ ਤੇ ਅੱਜ Shri Khuralgarh Sahib ਵਿਖੇ ਪਹੁੰਚੇ ਆ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਗੜੀ ਸਾਹਿਬ, ਜੈ ਭੀਮ, ਜੈ ਭਾਰਤ ਜੀ। ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਇਤਿਹਾਸਿਕ ਸਥਾਨ Shri Khuralgarh Sahib ਦੀ ਧਰਤੀ ਤੇ ਪਹੁੰਚੇ ਆ। ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਰਜਿਸਟਰ ਕਮੇਟੀ ਵੱਲੋਂ ਜਿਹੜਾ ਗੁਰਪੁਰਬ ਸਮਾਗਮ ਮਨਾਇਆ ਜਾ ਰਿਹਾ, ਸੰਗਤਾਂ ਦਾ ਵੱਡਾ ਇਕੱਠ ਸੀਗਾ। ਸੋ ਕੀ ਸੁਨੇਹਾ, ਕੀ ਮੈਸੇਜ ਲੈ ਕੇ ਆਏ ਜੀ?
ਦੇਖੋ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਦਿਹਾੜਾ ਮਨਾਇਆ ਜਾਣਾ, ਇਹ ਤਾਂ ਮੇਰੇ ਵਰਗੇ ਜਿਨ੍ਹਾਂ ਦੇ ਭਾਗ ਬੜੇ ਅੱਛੇ ਭਾਗ ਹੈ ਕਿ ਇਸ ਮੌਕਾ ਮਿਲਿਆ ਆ, ਔਰ ਇਹ ਤਾਂ ਹਰ ਸਾਲ ਹਰ ਰੋਜ਼ ਮਨਾਇਆ ਜਾਣਾ ਚਾਹੀਦਾ।
ਮਹਾਂਪੁਰਸ਼ਾਂ ਦੇ ਵੱਲੋਂ ਜਿਵੇਂ ਇੱਥੇ ਜਿਹੜਾ ਏਅਰਪੋਰਟ ਦੀ ਮੰਗ ਕੀਤੀ ਜਾ ਰਹੀ ਹੈ ਕਿ Khuralgarh Sahib ਦੀ ਪਵਿੱਤਰ ਧਰਤੀ ਤੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਦੇ ਉੱਤੇ ਏਅਰਪੋਰਟ ਵੀ ਬਣੇ ਔਰ ਰੇਲਵੇ ਸਟੇਸ਼ਨ ਦੀ ਮੰਗ ਵੀ ਰੱਖੀ ਜਾ ਰਹੀ ਹੈ। ਇਸ ਸੰਬੰਧੀ ਕੀ ਕਹਿਣਾ ਚਾਹੋਗੇ?
ਇਹਦਾ ਅਸੀਂ ਇਸ ਮੰਗ ਦਾ ਸਮਰਥਨ ਕਰਦੇ ਹਾਂ। ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਰੇਲ ਗੱਡੀ, ਏਅਰਪੋਰਟ ਤੇ ਚੌੜੀਆਂ ਸੜਕਾਂ ਦੀ ਜਿਹੜੀ ਗੱਲ ਮੰਚ ਤੋਂ ਸੰਤਾਂ ਮਹਾਂਪੁਰਸ਼ਾਂ ਨੇ ਕੀਤੀ ਆ, ਇਹ ਅਸੀਂ ਪੰਜਾਬ ਸਰਕਾਰ ਦੇ ਧਿਆਨ 'ਚ ਵੀ ਲੈ ਕੇ ਆਵਾਂਗੇ ਔਰ ਇਹਦੇ ਲਈ ਜੱਦੋ-ਜਹਿਦ ਵੀ ਕਰਾਂਗੇ।
ਗੜੀ ਸਾਹਿਬ, ਜਦੋਂ ਤੁਸੀਂ ਐਸਸੀ ਕਮਿਸ਼ਨ ਦੇ ਚੇਅਰਮੈਨ ਬਣੇ ਆ, ਖਾਸ ਤੌਰ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਆ, ਕਿਉਂਕਿ ਜਿਹੜੇ ਕੰਮ ਅੱਜ ਤੱਕ ਕਿਸੇ ਵੀ ਪਾਰਟੀ ਦੇ ਮੁੱਖ ਮੰਤਰੀ ਨੇ ਨਹੀਂ ਕੀਤੇ, ਉਹ ਤੁਹਾਡੇ ਚੇਅਰਮੈਨ ਦੀ ਕੁਰਸੀ ਤੇ ਬੈਠਣ ਤੋਂ ਬਾਅਦ ਜਿਹੜੇ ਹੋ ਰਹੇ ਆ। ਸੋ ਸਮਾਜ ਦਾ ਕਿਹੋ ਜਿਹਾ ਪਿਆਰ ਮਿਲਦਾ? ਕਿਉਂਕਿ ਸੋਸ਼ਲ ਮੀਡੀਆ ਤੇ ਲੋਕ ਦੇਖਦੇ ਆ ਕਿ ਇੱਕ ਉਮੀਦ ਜਾਗੀ ਆ ਕਿ ਸਮਾਜ ਦੀ ਅਗਵਾਈ ਕਰਨ ਵਾਲੇ ਵੀ ਲੀਡਰ ਹੁਣ ਆ ਚੁੱਕੇ ਆ।
ਇਹ ਸੰਗਤਾਂ ਦਾ, ਸਮਾਜ ਦਾ ਔਰ ਪੰਜਾਬੀਆਂ ਦਾ ਪਿਆਰ ਹੈ, ਜੇਕਰ ਮਿਲ ਰਿਹਾ, ਇਹ ਉਹਨਾਂ ਦਾ ਆਸ਼ੀਰਵਾਦ ਹੈ। ਉਸ ਆਸ਼ੀਰਵਾਦ ਦੀ ਤਾਕਤ ਨਾਲ ਹੀ ਇਹ ਕੰਮ ਜਿਹੜੇ ਆ ਕੀਤੇ ਜਾ ਰਹੇ ਆ।
ਗੜੀ ਸਾਹਿਬ, ਲਾਸਟ ਸਵਾਲ ਇਹੀ ਆ, Khuralgarh Sahib ਦੀ ਪਵਿੱਤਰ ਧਰਤੀ ਆ ਜਿੱਥੇ ਗੁਰੂ ਸਾਹਿਬ ਜੀ ਇੱਥੇ ਕਾਫੀ ਲੰਮਾ ਸਮਾਂ ਰਹੇ ਆ, ਪਰ ਇੱਥੇ ਕਾਫੀ ਲਾਗੇ ਛਾਗੇ ਤੁਸੀਂ ਦੇਖੋ ਸ਼ਰਾਬ ਦੇ ਠੇਕੇ ਵੀ ਆ, ਜਿਸ ਨੂੰ ਪਿਛਲੇ ਸਮੇਂ ਵਿੱਚ ਬਹੁਜਨ ਸਮਾਜ ਪਾਰਟੀ ਵੱਲੋਂ ਵੀ ਮੁੱਦੇ ਚੁੱਕੇ ਗਏ। ਕੀ ਪੰਜਾਬ ਸਰਕਾਰ ਵੱਲੋਂ ਉਹਨਾਂ ਠੇਕਿਆਂ ਨੂੰ ਬੰਦ ਕਰਾਉਣ ਦੀ ਕੋਈ ਗੱਲਬਾਤ ਕੀਤੀ ਜਾ ਰਹੀ ਹੈ?
ਇਹ ਮਾਮਲਾ ਤੁਸੀਂ ਮੇਰੇ ਧਿਆਨ 'ਚ ਲਿਆਂਦਾ ਆ, ਇਹਨੂੰ ਵਿਚਾਰਾਂਗੇ।
ਧੰਨਵਾਦ ਜੀ ਬਹੁਤ ਬਹੁਤ। ਸੋ ਸੰਗਤ ਜੀ, ਤੁਸੀਂ ਦੇਖ ਸਕਦੇ ਆ ਸਰਦਾਰ ਜਸਵੀਰ ਸਿੰਘ ਗੜੀ ਜੀ ਪਹੁੰਚੇ ਆ, ਐਸਸੀ ਕਮਿਸ਼ਨ ਦੇ ਚੇਅਰਮੈਨ ਸਾਹਿਬ, ਜਿਨ੍ਹਾਂ ਨੇ ਅੱਜ ਬਹੁਤ ਜਿਹੜੇ ਆ ਕ੍ਰਾਂਤੀਕਾਰੀ ਵਿਚਾਰਾਂ ਨਾਲ ਸੰਗਤਾਂ ਨੂੰ ਸਮਰਪਿਤ ਕੀਤਾ। ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਡਿਸਟ੍ਰਿਕਟ ਪੰਜਾਬ ਦੇ ਵੱਲੋਂ ਅੱਜ ਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ ਸ਼੍ਰੀ ਗੁਰੂ ਰਵਿਦਾਸ ਬੇਗਮਪੁਰਾ ਸਦਨ Shri Khuralgarh Sahib ਦੀ ਧਰਤੀ ਤੇ ਮਨਾਇਆ ਜਾ ਰਿਹਾ। ਸੋ ਵੱਡੀ ਗਿਣਤੀ ਵਿੱਚ ਸੰਗਤ ਪਹੁੰਚੀ। ਧੰਨਵਾਦ ਜੀ।